ਲੋਹੜੀ ਦਾ ਤਿਉਹਾਰ ਮਨਾਉਣ ਜਾ ਰਹੀਆਂ ਕੁੜੀਆਂ ਦੇ ਨਾਲ ਇੱਕ ਦਰਦਨਾਕ ਹਾਦਸਾ ਹੋਇਆ, ਜਿਸ ਦੇ ਵਿੱਚ ਉਹਨਾਂ ਦੀ ਜਾਨ ਚਲੀ ਗਈ। ਖੁਸ਼ੀਆਂ ਦੇ ਤਿਉਹਾਰ ਤੇ ਘਰ ਦੇ ਵਿੱਚ ਗਮ ਪਸਰ ਗਿਆ। ਤਿੰਨ ਕੁੜੀਆਂ ਜੋ ਕਿ ਆਪਣੀ ਸਕੂਟੀ ਤੇ ਨਿਕਲੀਆਂ ਸਨ, ਨਵਾਂ ਸ਼ਹਿਰ ਰੋਪੜ ਨੈਸ਼ਨਲ ਹਾਈਵੇ ਤੇ ਪਿੰਡ ਕਮਾਲਪੁਰ ਦੇ ਨੇੜੇ ਇਸ ਸਕੂਟੀ ਅਤੇ ਇਨੋਵਾ ਕਾਰ ਦੇ ਵਿਚਕਾਰ ਟੱਕਰ ਹੋਈ ਹੈ, ਜਿਸ ਦੇ ਵਿੱਚ ਕੁੜੀ ਦੀ ਜਾਨ ਚਲੀ ਗਈ ਅਤੇ ਉਸ ਦੇ ਨਾਲ ਦੀਆਂ ਦੋ ਹੋਰ ਕੁੜੀਆਂ ਜ਼ਖਮੀ ਨੇ। ਇਹਨਾਂ ਨੂੰ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ ਅਤੇ ਇੱਕ ਦਾ ਸਿਵਲ ਹਸਪਤਾਲ ਰੋਪੜ ਵਿਖੇ ਹੀ ਇਲਾਜ ਕੀਤਾ ਜਾ ਰਿਹਾ ਹੈ। ਜਾਣਕਾਰੀ ਮੁਤਾਬਕ ਇਹ ਤਿੰਨੋਂ ਲੜਕੀਆਂ ਸਕੂਟੀ ਤੇ ਹੀ ਪਿੰਡ ਮੰਡੇਰਾ ਮੰਡ ਨੂੰ ਜਾ ਰਹੀਆਂ ਸਨ। ਉਹਨਾਂ ਦੇ ਪਰਿਵਾਰਕ ਮੈਂਬਰ ਵੀ ਲੋਹੜੀ ਮਨਾਉਣ ਦੇ ਲਈ ਪਿੰਡ ਬਾਗੋਵਾਲ ਤੋਂ ਵੱਖ-ਵੱਖ ਵਾਹਨਾਂ ਦੇ ਵਿੱਚ ਜਾ ਰਹੇ ਸਨ। ਜਦੋਂ ਉਹ ਪਿੰਡ ਕਮਾਲਪੁਰ ਮੁੱਖ ਮਾਰਗ ਤੇ ਕੱਟ ਤੋਂ ਪਿੰਡ ਮੰਡੇਰਾ ਮੰਡ ਦੇ ਵੱਲ ਨੂੰ ਮੁੜਨ ਲੱਗੀਆਂ ਤਾਂ ਰੋਪੜ ਸਾਈਡ ਤੋਂ ਆ ਰਹੀ ਇੱਕ ਕਾਰ ਦੇ ਵੱਲੋਂ, ਜੋ ਕਿ ਇਨੋਵਾ ਕਾਰ ਸੀ, ਉਸਨੇ ਸਕੂਟਰ ਨੂੰ ਟੱਕਰ ਮਾਰ ਦਿੱਤੀ। ਇਸ ਦੇ ਵਿੱਚ ਪਿੰਡ ਬਾਗੋਵਾਲ ਦੇ ਰਾਕੇਸ਼ ਕੁਮਾਰ ਬਿੱਟੂ ਦੀ ਕੁੜੀ ਮਤੀਸਾ ਉਮਰ ਕਰੀਬ ਪੰਦਰਾਂ ਸਾਲ, ਤ੍ਰਿਸ਼ਨਾ ਉਮਰ ਉੱਨੀ ਸਾਲ ਅਤੇ ਭਾਵਨਾ ਅੱਠ ਸਾਲ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈਆਂ। ਰੋਪੜ ਦੇ ਸਰਕਾਰੀ ਹਸਪਤਾਲ ਵਿਖੇ ਇਲਾਜ ਕਰਵਾਇਆ ਜਾ ਰਿਹਾ ਸੀ, ਪਰ ਇੱਥੇ ਹੀ ਮਤੀਸਾ, ਜਿਸ ਦੀ ਉਮਰ ਪੰਦਰਾਂ ਸਾਲ ਹੈ, ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਭਾਵਨਾ ਦੀ ਹਾਲਤ ਗੰਭੀਰ ਹੋਣ ਦੇ ਕਾਰਨ ਉਸ ਨੂੰ ਡਾਕਟਰਾਂ ਨੇ ਚੰਡੀਗੜ੍ਹ ਪੀਜੀਆਈ ਰੈਫਰ ਕਰ ਦਿੱਤਾ ਹੈ। ਇਸ ਕੁੜੀ ਦੀ ਉਮਰ ਮਹਿਜ਼ ਅੱਠ ਸਾਲ ਦੀ ਹੈ। ਕਾਠਗੜ੍ਹ ਪੁਲਿਸ ਨੇ ਦੋਵੇਂ ਵਾਹਨਾਂ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਇੱਧਰ ਪਿਤਾ ਦੇ ਬਿਆਨ ਵੀ ਦਰਜ ਕਰ ਲਏ ਗਏ ਨੇ। ਲੜਕੀ ਦਾ ਪਿਤਾ ਰਾਕੇਸ਼ ਬਿੱਟੂ ਪਿੰਡ ਬਾਗੋਵਾਲ ਦੇ ਵਿੱਚ ਹੀ ਦਰਜੀ ਦੀ ਦੁਕਾਨ ਤੇ ਕੰਮ ਕਰਦਾ ਹੈ ਤੇ ਇਸ ਮਾੜੀ ਘਟਨਾ ਹੋਣ ਤੋਂ ਬਾਅਦ ਪਰਿਵਾਰ ਬੇਹੱਦ ਹੀ ਜ਼ਿਆਦਾ ਦੁਖੀ ਹੈ। ਜਿੱਥੇ ਸਾਰੇ ਜਾਣੇ ਖੁਸ਼ੀ-ਖੁਸ਼ੀ ਤਿਉਹਾਰ ਮਨਾਉਣ ਦੇ ਲਈ ਜਾ ਰਹੇ ਸਨ, ਉੱਥੇ ਹੀ ਉਹਨਾਂ ਦੇ ਪਰਿਵਾਰਕ ਜੀਅ ਦੇ ਜਾਣ ਤੋਂ ਬਾਅਦ ਪਰਿਵਾਰ ਬੁਰੀ ਤਰ੍ਹਾਂ ਟੁੱਟ ਚੁੱਕਿਆ।
ਜੀ ਆਪਣਾ?
ਮੇਰਾ ਨਾਮ ਜਸਮੀਤ ਸਿੰਘ ਹੈ ਜੀ।
ਹਾਂਜੀ, ਜਿਹੜਾ ਇੱਕ ਹਾਦਸਾ ਹੋਇਆ ਹੈ, ਇੱਕ ਵਿੱਚ ਤਿੰਨ ਲੜਕੀਆਂ ਜਿਹੜੀਆਂ ਹੈਗੀਆਂ ਗੰਭੀਰ ਜ਼ਖਮੀ ਹੋਈਆਂ, ਕੀ ਉਹਨਾਂ ਦਾ ਕੀ ਸਥਿਤੀ ਕਿਹੜੀ ਆ ਹੁਣ?
ਸਥਿਤੀ ਸਰ ਇੱਦਾਂ ਵੀ ਸਥਿਤੀ ਬਹੁਤ ਜ਼ਿਆਦਾ ਗੰ- ਗੰਭੀਰ ਵਾ। ਇੱਕ ਬੇਟੀ ਹੈ ਸਾਡੀ ਐਕਸਪਾਇਰ ਹੋ ਚੁੱਕੀ ਹੈ, ਠੀਕ ਹੈ ਜੀ।
ਕੀ ਨਾਮ ਸੀਗਾ ਉਹਦਾ?
ਉਹਦਾ ਨਾਂ ਤੇ ਆਪਣੇ ਤ੍ਰਿਸ਼ਾ ਸੀਗਾ ਤੇ ਬੜੀ ਬੇਟੀ ਮਨਤਿਸ਼ਾ, ਉਹਦੇ ਫ੍ਰੈਕਚਰ ਹੋ ਗਿਆ ਲੱਤ ਤੇ। ਇੱਕ ਬੇਟੀ ਸਾਰਿਆਂ ਤੋਂ ਛੋਟੀ ਸੀਗੀ, ਉਹਦੇ ਵੀ ਲੱਤ ਤੇ ਫ੍ਰੈਕਚਰ, ਉਹਦਾ ਪੈਰ ਕੱਟਿਆ ਗਿਆ, ਉਹਦੀ ਕੰਡੀਸ਼ਨ ਬਹੁਤ ਜ਼ਿਆਦਾ ਗੰਭੀਰ ਆ, ਉਹ ਇਸ ਟਾਈਮ ਪੀਜੀਆਈ ਰੈਫਰ ਕੀਤੀ ਗਈ ਹੈ। ਸੋ ਮੇਰੀ ਮੰਗ ਇਹੀ ਹੈ ਵੀ ਜਿਹੜਾ ਆਪਣਾ ਉਹ ਰਸਤਾ ਹੈ, ਆਪਣਾ ਕਾਠਗੜ੍ਹ ਦਾ ਮੋੜ ਹੈ, ਉਹ ਸਰਕਾਰ ਅੱਗੇ ਮੇਰੀ ਇਹੀ ਇੱਕੋ ਇੱਕ ਰਿਕੁਐਸਟ ਆ ਵੀ ਉੱਥੇ ਰ- ਹਰ ਰੋਜ਼ ਹਰ ਰੋਜ਼ ਉੱਥੇ ਐਕਸੀਡੈਂਟ ਹੋ ਰਹੇ ਆ। ਤਕਰੀਬਨ ਇਸ ਹਫ਼ਤੇ ਦੇ ਵਿੱਚ ਸੱਤ ਮੌਤਾਂ ਉਹ ਉੱਥੇ ਸੁਣਿਆ ਵੀ ਹੋ ਚੁੱਕੀਆਂ ਆ, ਠੀਕ ਹੈ, ਜਿਹਦੇ ਵਿੱਚ ਅੱਜ ਸਾਡੀ ਬੇਟੀ, ਦੂਜੀ ਬੇਟੀ ਦੀ ਵੀ ਕੰਡੀਸ਼ਨ ਬਹੁਤ ਜ਼ਿਆਦਾ ਗੰਭੀਰ ਆ। ਤੇ ਸਰਕਾਰ ਨੂੰ ਇਹਨਾਂ ਚੀਜ਼ਾਂ 'ਤੇ ਸੋਚਣਾ ਚਾਹੀਦਾ ਵੀ ਜੇ ਆਏ ਦਿਨ ਨਵੇਂ ਤੋਂ ਨਵੇਂ ਐਕਸੀਡੈਂਟ ਹੋ ਰਹੇ ਆ, ਉਹ ਕਿਉਂ ਨਹੀਂ ਇਹਨਾਂ ਚੀਜ਼ਾਂ ਬਾਰੇ ਧਿਆਨ ਦੇ ਰਹੇ? ਜ਼ਰੂਰੀ ਹੈ ਵੀ ਇੱਦਾਂ ਦੀਆਂ ਚੀਜ਼ਾਂ 'ਤੇ ਧਿਆਨ ਦਿੱਤਾ ਜਾਵੇ ਕਿ ਅਣਮੁੱਲੀਆਂ ਜਾਨਾਂ ਬਚ ਸਕਣ। ਜੇ ਮਾਂ ਪਿਓ ਦੇ ਜਿਨ੍ਹਾਂ ਤੋਂ ਉਹਨਾਂ ਦੇ ਛੋਟੇ ਛੋਟੇ ਬੱਚੇ ਵਿਛੜ ਜਾਂਦੇ ਆ, ਉਹਨਾਂ ਦਾ ਦੁੱਖ ਉਹਨਾਂ ਨੂੰ ਪੁੱਛਿਆ ਜਾਵੇ। ਬਹੁਤ ਮੈਂ ਜੀ।
ਤੁਹਾਡੇ ਕੀ ਲੱਗਦੀ ਸੀ ਇਹ?
ਮੇਰੇ ਸਾਡੂ ਸਾਹਿਬ ਦੀ ਬੇਟੀ ਸੀ ਜੀ। ਹਾਂਜੀ ਸਰ, ਬਹੁਤ ਮਾੜੀ ਆ ਹੁਣ ਵੀ ਕੰਡੀਸ਼ਨ, ਛੋਟੀ ਬੇਟੀ ਦੀ ਬਹੁਤ ਜ਼ਿਆਦਾ ਕੰਡੀਸ਼ਨ ਖਰਾਬ ਹੈ ਸਰ। ਸੋ ਮੇਰੀ ਰਿਕੁਐਸਟ ਹੈ ਸਰ, ਉਹ ਜਿਹੜਾ ਰਸਤਾ ਹੈ ਉਹਨੂੰ ਬੰਦ ਕੀਤਾ ਜਾਵੇ। ਇਹ ਤਾਂ ਹੁਣ ਮੈਨੂੰ ਬਾਹਰੋਂ ਆ ਕੇ ਇਹ ਮੈਂ ਗੱਲ ਕਹਿ ਰਿਹਾ, ਜਿਹੜੇ ਬੰਦੇ ਉੱਥੇ ਰੋਜ਼ ਦੇਖ ਰਹੇ ਆ ਵੀ ਆਹ ਕੁਛ ਹੋ ਰਿਹਾ, ਸਰਕਾਰ ਕਿਉਂ ਨਹੀਂ ਉੱਤੇ ਇਸ ਚੀਜ਼ ਦਾ ਧਿਆਨ ਦੇ ਰਹੀ? ਸੋ ਧੰਨਵਾਦ ਜੀ।
ਡਾਕਟਰ ਸਾਹਿਬ, ਇਹ ਜਿਹੜਾ ਐਕਸੀਡੈਂਟ ਹੋਇਆ ਜੀ ਕਾਠਗੜ੍ਹ ਤੇ ਬਲਾਚੌਰ, ਉਹਦੇ ਬਾਰੇ ਜਿਹੜੇ ਅਹ, ਤਿੰਨ ਗੁੜੀਆਂ ਕੁੜੀਆਂ ਸੀਗੀਆਂ ਤੁਹਾਡੇ ਕੋਲ ਆਈਆਂ, ਤੇ ਕੀ ਕੀ ਨਾਂ ਉਹਨਾਂ ਦੇ, ਉਹ ਦੱਸਿਓ ਮਾੜਾ ਜਿਹਾ।
ਹਾਂਜੀ। ਪੇਸ਼ੈਂਟਸ ਦੇ ਨਾਮ, ਤਿੰਨ ਪੇਸ਼ੈਂਟ ਸੀਗੇ ਸਾਡੇ ਕੋਲ। ਇੱਕ ਦਾ ਨਾਮ ਤ੍ਰਿਸ਼ਾ ਹੈ, ਜੋ ਕਿ ਸਾਡੇ ਸ- ਕੋਲ ਸਿਵਲ ਹਸਪੀਟਲ ਦੇ ਵਿੱਚ ਹਜੇ ਇਸ ਟਾਈਮ ਤੇ ਐਡਮਿਟਡ ਹੈ ਪੇਸ਼ੈਂਟ, ਉਹ ਸਟੇਬਲ ਹੈ, ਉਹਦੇ ਪੈਰ ਤੇ ਫ੍ਰੈਕਚਰ ਆਇਆ ਹੋਇਆ ਹੈ। ਤੇ ਦੋ ਪੇਸ਼ੈਂਟਸ ਹੋਰ ਸੀਗੇ ਸਾਡੇ ਕੋਲ, ਜਿਹਦਾ ਨਾਮ ਹੈ ਮਨਦੀਸ਼ਾ ਤੇ ਦੂਸਰੀ ਦਾ ਨਾਮ ਹੈ ਭਾਵਨਾ। ਭਾਵਨਾ ਥੋੜੀ ਸੀਰੀਅਸ ਸੀਗੀ, ਬਟ ਐਸ ਸੱਚ ਅਸੀਂ ਉਹਨੂੰ ਰੈਫਰ ਕੀਤਾ। ਈਵਨ ਉਹ ਖੁਦ ਵੀ ਕਹਿ ਰਹੇ ਸੀ ਅਸੀਂ ਪੀਜੀਆਈ ਕਰਾਂਗੇ, because patient ਥੋੜਾ ਅਨਕੌਂਸ਼ੀਅਸ ਸੀਗਾ, ਬਟ ਇਸ ਕਰਕੇ ਅਸੀਂ ਜਲਦੀ ਤੋਂ ਜਲਦੀ ਉਹਨੂੰ ਟ੍ਰੀਟਮੈਂਟ ਦੇਣ ਤੋਂ ਬਾਅਦ ਉਹਨੂੰ ਰੈਫਰ ਕੀਤਾ, ਸਪਲਿੰਟ ਵਗੈਰਾ ਸਾਰਾ ਕੁਝ, ਇੰਜੈਕਸ਼ਨਸ ਤੇ ਟ੍ਰੀਟਮੈਂਟਸ ਕਰਾਉਣ ਤੋਂ ਬਾਅਦ। ਐਂਡ ਮਨਤੀਸ਼ਾ ਜੋ ਪੇਸ਼ੈਂਟ ਹੈ, ਬ੍ਰੌਡ ਡੈਡ ਹੀ ਆਈ ਸੀ ਸਾਡੇ ਕੋਲ ਪੇਸ਼ੈਂਟ। ਸੋ ਉਹਦੀ, ਹਾਂਜੀ, ਮੌਕੇ ਤੇ ਉਹ ਡੈਡ ਹੀ ਆਈ ਸੀਗੀ।
ਮੌਕੇ ਤੇ ਹੋ ਗਏ ਸੀ।
ਸੋ ਅਸੀਂ
ਤੇ ਇਹ ਜਿਹੜੀਆਂ ਦੂਜੀਆਂ ਦੋ ਕੁੜੀਆਂ, ਇਹਨਾਂ ਦੇ ਕਿੰਨੀਆਂ ਕੁ ਸੱਟਾਂ ਹੈ?
ਅ, ਇੱਕ ਤਾਂ ਥੋੜੀ ਸਟੇਬਲ ਹੈ, ਇੱਕ ਦੇ ਪੈਰ ਤੇ ਫ੍ਰੈਕਚਰ ਸਸਪੈਕਟਡ, ਉਹ ਹਜੇ ਉਹਦੇ ਟੈਸਟ ਹੋਣੇ ਨੇ। ਤੇ ਦੂਸਰੀ ਜਿਹੜੀ ਸੀਰੀਅਸ ਸੀਗੀ, ਉਹਨੂੰ ਅਸੀਂ ਰੈਫਰ ਕਰ ਦਿੱਤਾ ਹੋਇਆ, ਉਹਦੇ ਵੀ ਮਲਟੀਪਲ ਫ੍ਰੈਕਚਰਸ ਨੇ ਜਿਹਨੂੰ ਅਸੀਂ ਰੈਫਰ ਕੀਤਾ। ਤੇ ਤੀਸਰੀ ਜਿਹੜੀ ਅ, ਦੋ ਦੀ ਚੌਦਾਂ ਸਾਲ ਉਮਰ ਹੈਗੀ, ਜਿਹੜੀ ਤ੍ਰਿਸ਼ਾ ਤੇ ਅ, ਮਨਤੀਸ਼ਾ, ਉਹਦੀ ਚੌਦਾਂ ਚੌਦਾਂ ਸਾਲ ਉਮਰ ਹੈ। ਐਂਡ ਭਾਵਨਾ ਜਿਹੜੀ ਰੈਫਰ ਕੀਤੀ, ਉਹਨੂੰ ਉਹਨਾਂ ਨੇ ਅੱਠ ਸਾਲ ਲਿਖਵਾਈ ਹੈ ਏਜ ਉਹਦੀ। ਹਾਂਜੀ।
ਸਰ, ਇਹ ਜਿਹੜਾ ਐਕਸੀਡੈਂਟ ਹੋਇਆ ਕਾਹਦੇ ਨਾਲ ਹੋਇਆ, ਇਹਦੇ ਬਾਰੇ ਮਾੜਾ ਜਿਹਾ ਦੱਸਿਓ।
ਇਹ ਸਕੂਟਰੀ ਆ ਗੱਡੀ ਹੈਗੀ ਬੀ ਐਕਸ ਆਈ ਸਾਨੂੰ ਜੀ, ਉਹਦੇ ਨਾਲ ਹੋਇਆ। ਉਹ ਕੁੜੀਆਂ ਇੱਧਰ ਨੂੰ ਕ੍ਰਾਸ ਕਰਨ ਲਈਆਂ ਸੀ ਸਕੂਟਰੀ ਤੇ, ਇਹ ਗੱਡੀ ਹਿੱਟ ਕਰ ਗਈ।
ਇਹ ਕਿੰਨੇ ਜਾਣੇ ਸੀ ਸਕੂਟਰੀ ਤੇ?
ਸਕੂਟਰੀ ਤੇ ਤਿੰਨ ਜਣੀਆਂ ਸੀ।
ਤਿੰਨ ਜਣੀਆਂ ਸੀਗੀਆਂ, ਤੇ ਕਿੱਧਰੋਂ ਆ ਰਹੀਆਂ ਸੀ, ਇਹ ਕੁਝ ਪਤਾ ਲੱਗਿਆ?
ਉਹ ਇੱਧਰੋਂ ਪਤਾ ਨਹੀਂ ਬਾਗੋਵਾਲ ਦੀਆਂ ਇਹ, ਇੱਧਰੋਂ ਕ੍ਰਾਸ ਕਰਨਾ ਸੀ ਇਹਨਾਂ ਨੇ ਸਰ ਕਮਾਨ।
ਤੇ ਅਹ, ਹੁਣ ਅਹ, ਸੱਟਾਂ ਤਿੰਨਾਂ ਦੇ ਲੱਗੀਆਂ ਕਿ ਇੱਕ ਦੇ ਲੱਗੀ ਹੈ?
ਤਿੰਨਾਂ ਦੀਆਂ ਲੱਗੀਆਂ।
ਤੇ ਹੁਣ ਕਿੱਥੇ ਭੇਜਿਆ ਉਹਨਾਂ ਨੂੰ ਜੀ?
ਉਹ ਰੋਪੜ ਰੋਪੜ।
ਤੇ ਇਹ ਜਿਹੜੇ ਕਾਰ ਵਾਲਾ, ਇਹ ਅਹ, ਮੌਕੇ ਤੇ ਕਿ ਚਲੇ ਗਏ ਕਿਤੇ?
ਨਹੀਂ, ਇਸ ਮੌਕੇ ਤੇ ਹੀ।
ਹਾਲਤ ਕਿੱਦਾਂ ਉਹਨਾਂ ਦੀ?
ਹੈ।
ਜਿਹੜੀ ਹਾਲਤ ਕਿਵੇਂ ਉਹਨਾਂ ਦੀ?
ਹਾਲ ਤਾਂ ਹੁਣ ਪਤਾ ਨਹੀਂ, ਲੈ ਗਏ ਉਹ ਜਾ ਕੇ, ਇਨਫੋਰਮੇਸ਼ਨ ਆਊਗੀ ਫਿਰ ਪਤਾ ਲੱਗੂ।
ਭੇਜੇ ਰੋਪੜ ਹਸਪੀਟਲ ਕਿ ਬਲਾਚੌਰ?
ਹਾਂਜੀ, ਰੋਪੜ ਰੋਪੜ।
ਠੀਕ।